ਜੀ ਸਾਰੇ ਅਸੀਂ ਸਮਰਾਲੇ ਤੋਂ ਮੱਥਾ ਟੇਕਣ ਲਈ ਆਏ ਸੀਗੇ ਤੇ ਕਰਾਨਗੜ੍ਹ ਸਾਹਿਬ ਤੇ ਅਸੀਂ ਉੱਪਰ ਮੱਥਾ ਟੇਕ ਕੇ نیچے ਜਿਵੇਂ ਆ ਰਹੇ ਸੀਗੇ ਤੇ ਸ਼ਾਇਦ ਪਤਾ ਨਹੀਂ ਬੱਸ ਕੋਈ ਬ੍ਰੇਕ ਲੱਗ ਗਿਆ ਨਾ ਇਕਦਮ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗਿਆ ਬਸ ਇੰਨਾ ਸੀ ਕਿ ਜਦੋਂ ਦੇਖਣਾ ਬੱਸ ਰੁਕੀ ਆ ਉਸ ਟਾਈਮ ਹੀ ਸਾਨੂੰ ਪਤਾ ਲੱਗਿਆ ਤੇ ਸਾਰੇ ਜਿੱਦਾਂ ਇਕਦਮ ਟਪੜ ਨਾਲ ਬੱਸ ਤੇ ਸੀਟਾਂ ਛੁੱਟਾ ਵੱਜੀਆਂ ਸਭ ਦੇ ਕਿਸੇ ਚੈਸਟ ਕਿਸੇ ਦੇ ਪਿੱਠ ਮਤਲਬ ਸਾਰਾ ਹੋਇਆ ਅਛਾ ਜੀ ਅੱਧਾ ਤਕਰੀਬਨ ਸਾਡੇ 10 12 ਤੋਂ ਕੁਝ ਬੱਚੇ ਸੀਗੇ ਬਾਕੀ ਵੱਡੇ ਸੀਗੇ ਸਾਈਕ ਸਵਾਰੀਆਂ ਸੀਗੀਆਂ ਠੀਕ ਹਾਂਜੀ ਸਾਡੇ ਕੋਲ ਖਰਾਲਗੜ੍ਹ ਸਾਹਿਬ ਤੋਂ ਐਂਬੂਲੈਂਸ ਆਈ ਸੀਗੀ ਜੀ ਉਹਦੇ ਵਿੱਚ ਇੱਕ ਵਿਅਕਤੀ ਬ੍ਰੋਡ ਡੈੱਡ ਸੀਗਾ ਤੇ ਚਾਰ ਦੇ ਸੱਟਾਂ ਲੱਗੀਆਂ ਸੀਗੀਆਂ ਜਿਨ੍ਹਾਂ ਵਿੱਚੋਂ ਦੋ ਦੇ ਮਾਮੂਲੀ ਖਰੋਚ ਹੀ ਆਈ ਸੀਗੀ ਤੇ ਦੋ ਦੇ ਫ੍ਰੈਕਚਰ ਲੱਗਰੇ ਨੇ ਤੇ ਅਸੀਂ ਉਹਨਾਂ ਦੀ ਹੁਣ ਚੈਂਬਨ ਕਰ ਰਹੇ ਹਾਂ ਤੇ ਉਹਨਾਂ ਦਾ ਟੇਕਓਵਰ ਹੋ ਰਿਹਾ ਹੈ ਮ੍ਰਿਤਕ ਦੀ ਮ੍ਰਿਤਕ ਦਾ ਨਾਮ ਹੈਗਾ ਜੀ ਕਿਰਨ ਵਾਲਾ ਉਮਰ 60 ਸਾਲ ਦੀ ਹੋਈ ਸੀ ਇਹ ਸਪੋਰ ਵੀ ਬਸ ਸਮਰਾਲੇ ਤੋਂ ਆਈ ਸੀ ਤੇ ਉਹਦੇ ਵਿੱਚ ਲਗਭਗ 12-15 ਲੋਕਾਂ ਨੇ ਸੀਗੇ ਤੇ ਉਹ ਸੀ ਚੰਸੋ ਬੰਗਾ ਖਰੜਗੜ੍ਹ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਸੀਗੇ ਅਚਾਨਕ ਘਾਟੇ ਦੇ ਵਿੱਚ ਨਾ ਬੱਸ ਦੀ ਬ੍ਰੇਕ ਟੇਨ ਹੋ ਗਈ ਬ੍ਰੇਕ ਫੇਲ ਹੋਣ ਕਰਕੇ ਨਾ ਸਵਾਰੀਆਂ ਜਿਹੜੇ ਬੱਸੇ ਕਿਹੜਾ ਜਾਕੇ ਤਾਂ ਇਹ ਨਾਲ ਟਕਰਾਈ ਤਾਂ ਇੱਕ ਸਵਾਰੀ ਦੀ ਕਿਰਨ ਵਾਲਾ ਦੀ ਮੌਤ ਹੋ ਗਈ ਤੇ ਬਾਕੀ 5-6 ਜਣੇ ਆ ਜਿਨ੍ਹਾਂ ਦੇ ਸੱਟ ਲੱਗੀਆਂ ਬਾਕੀ ਇਲਾਜ ਇਹ ਵੀ ਨੇ ਸਿਗਰ ਹਸਪਤਾਲ ਦਾ ਦਰਸ਼ਨ ਕਰਾ ਰਹੇ ਜੀ ਸਰ ਅਸੀਂ ਸਮਰਾਲੇ ਤੋਂ ਮੱਥਾ ਟੇਕਣ ਲਈ ਆਈ ਹੁੰਦੇ ਸੀ ਜਿੱਥੇ ਕਰਾਗੜ ਸਾਹਿਬ ਉਹ ਅਸੀਂ ਪਰਬਤਾਂ ਦੇ ਥੱਲੇ نیچے ਜਿਵੇਂ ਆ ਰਹੇ ਸੀਗੇ ਤੇ ਸ਼ਾਇਦ ਪਤਾ ਨਹੀਂ ਬੱਸ ਕੋਈ ਬ੍ਰੇਕ ਚ ਵੇਖ ਹੋ ਗਿਆ ਨਿਕਲਦਾ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗਿਆ ਬਸ ਇੰਨਾ ਸੀ ਕਿ ਦੇਖਦਾ ਬੱਸ ਰੁਕੀ ਆ ਉਸ ਟਾਈਮ ਹੀ ਸਾਨੂੰ ਪਤਾ ਲੱਗਿਆ ਤੇ ਸਾਰੇ ਜਿੱਦਾਂ ਇੱਕਦਮ ਉਫੜਨਾਲ ਬੱਸ ਤੇ ਸੀਟਾਂ ਛੁੱਟਾ ਵੱਜੀਆਂ ਸਭ ਦੇ ਕਿਸੇ ਚੈਸਟ ਕਿਸੇ ਦੇ ਪਿੱਠ ਮਤਲਬ ਸਾਰਾ ਹੋਇਆ ਅੱਛਾ ਜੀ ਅੱਧਾ ਤਕਰੀਬਨ ਸਾਡੇ 10 12 ਕੁ ਬੱਚੇ ਸੀਗੇ ਬਾਕੀ ਵੱਡੇ ਸੀਗੇ ਸਾਈਕ ਸਵਾਰੀਆਂ ਸੀਗੀਆਂ ਠੀਕ ਹਾਂਜੀ ਸਾਡੇ ਕੋਲ ਖਰਾਲਗੜ੍ਹ ਸਾਹਿਬ ਤੋਂ ਐਂਬੂਲੈਂਸ ਆਈ ਸੀਗੀ ਜੀ ਉਹਦੇ ਵਿੱਚ ਇੱਕ ਵਿਅਕਤੀ ਬ੍ਰੋਡ ਡੈੱਡ ਸੀਗਾ ਤੇ ਚਾਰ ਦੇ ਸੱਟਾਂ ਲੱਗੀਆਂ ਸੀਗੀਆਂ ਜਿਨ੍ਹਾਂ ਵਿੱਚੋਂ ਦੋ ਦੇ ਮਾਮੂਲੀ ਖਰੋਚੇ ਆਈ ਸੀਗੀ ਤੇ ਦੋ ਦੇ ਫ੍ਰੈਕਚਰ ਲੱਗਰੇ ਨੇ ਤੇ ਅਸੀਂ ਉਹਨਾਂ ਦੇ ਹੁਣ ਚੈਂਬਿੰਗ ਕਰ ਰਹੇ ਹਾਂ ਤੇ ਉਹਨਾਂ ਦਾ ਟੇਕਓਵਰ ਹੋ ਰਿਹਾ ਹੈ ਮ੍ਰਿਤਕ ਦਾ ਨਾਮ ਹੈਗਾ ਜੀ ਕਿਰਨ ਵਾਲਾ ਉਮਰ 60 ਸਾਲ ਦੀ ਹੋਈ। ਇੱਕ ਸਕੂਲ ਦੀ ਬੱਸ ਸਮਰਾਲੇ ਤੋਂ ਆਈ ਸੀਗੀ ਤੇ ਉਹਦੇ ਵਿੱਚ ਲਗਭਗ 12-15 ਬੱਚਿਆਂ ਜਿਹੜੇ ਉਹ ਸੀ ਚੰਸੂ ਬੰਗਾ ਖਰੜਗੜ੍ਹ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਸੀਗੇ ਅਚਾਨਕ ਘਾਟੇ ਦੇ ਵਿੱਚ ਨਾ ਬੱਸ ਦੀ ਬ੍ਰੇਕ ਤੇਰ ਹੋ ਗਈ। ਬ੍ਰੇਕ ਫੇਲ ਹੋਣ ਕਰਕੇ ਨਾ ਸਵਾਰੀਆਂ ਜਿਹੜੇ ਬੱਸੇ ਕਹਾ ਜਾਂ ਕਿਤਾ ਦੇ ਨਾਲ ਟਕਰਾਈ ਤਾ ਇੱਕ ਕਸਵਾਰੀ ਦੀ ਕਰਨ ਵਾਲਾ ਦੀ ਮੌਤ ਹੋ ਗਈ ਤੇ ਬਾਕੀ ਪੰਜ ਛੇ ਜਣੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ ਬਾਕੀ ਇਲਾਜ ਇਹਦੀ ਨੇ ਸਿਗਰ ਹਸਪਤਾਲ ਕਰ ਸ਼ੰਕ ਕਰਾ ਰਹੇ